ਠੀਕ ਹੈ ਜੀ।
ਕੀ ਘਟਨਾ ਹੋਈ ਹੈ ਜੀ ਇਹ?
ਘਟਨਾ ਤਾਂ ਇਹੀ ਹੋਈ ਹੈ ਜੀ, ਛੱਤ ਡਿੱਗਣ ਕਾਰਨ, ਮੀਂਹ ਦੇ ਬੜਾ ਪੈਣ ਕਾਰਨ, ਛੱਤ ਡਿੱਗਣ ਕਾਰਨ ਦੋਨਾਂ ਜੀਆਂ ਦੀ ਮੌਕੇ ਦੀ ਮੌਤ ਹੋਈ ਹੈ ਜੀ। ਤੇ ਜਿਹੜਾ ਪੋਤਾ ਸੀ ਉਹ ਇਲਾਜ ਤੇ ਚੱਲ ਰਿਹਾ ਜੀ।
ਜਦੋਂ ਕੱਢੇ ਗਏ ਆ ਇਹ ਅੰਦਰ ਹੀ ਪੂਰੇ ਉਹ
ਹਾਂ,
ਹਾਂਜੀ ਹਾਂਜੀ
ਡੈਥ ਹੋ ਗਈ ਸੀ?
ਇਹ ਅੰਦਰ ਹੀ ਤੁਰਤ ਪੈਰੀ ਉਹਨਾਂ ਦੀ ਮੌਤ ਹੋਈ ਸੀ। ਜਿਹੜਾ ਪੋਤਾ ਉਹ ਠੀਕ ਠਾਕ ਨਿਕਲਿਆ, ਹੁਣ ਦਾਖਲ ਹੈ ਜੀ, ਸੱਟ ਫੇਟਾਂ ਉਹਦੀ ਵੀ ਪੂਰੀਆਂ ਨੇ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਸਰਕਾਰ ਦਾ ਵੀ ਜੀ ਇਹ ਹੈ ਵੀ ਇੱਕ ਤਾਂ ਪੁਰਾਣੇ ਘਰ ਸੀਗੇ, ਝੜੀ ਚੱਲ ਗਈ ਲੰਬੀ।
ਹਾਂਜੀ।
ਇੰਨਾ ਗਰੀਬ ਪਰਿਵਾਰ ਆ, ਸਰਕਾਰ ਨੂੰ ਤੁਰੰਤ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਇਹ ਚਾਚਾ ਲੱਗਦਾ ਸੀ।
ਸੋਨੂੰ ਕਦੋਂ ਪਤਾ ਲੱਗਿਆ ਜੀ?
ਸਾਨੂੰ 11:30 ਵਜੇ ਪਤਾ ਲੱਗਿਆ ਜੀ, ਉਹ ਗੁਰਦੁਆਰੇ ਚ ਹੋਕਾ ਦਿੱਤਾ ਗਾ।
ਅੱਛਾ ਜੀ।
ਹਾਂ, ਫਿਰ ਅਸੀਂ ਆਏ ਆਂਗੇ, ਉਦੋਂ ਬਾਅਦ ਆ ਕੇ ਕੱਢੇ ਆਗੇ, ਫਿਰ ਉਹ ਤੋੜਿਆ ਗਾ ਸੀ ਪੱਥਰ ਤੋੜ ਕੇ ਸੱਬਲਾਂ ਨਾਲ ਭੰਨ ਕੇ, ਫਿਰ ਉਹ ਪੱਥਰ ਕੱਢੇ ਜੀ, ਫਿਰ ਕੱਢੇ ਆ। ਮੁੰਡਾ ਕੱਢ ਲਿਆ ਸੀ ਪਹਿਲਾਂ ਕੰਧਾਂ।
ਹੈ ਜੀ।
ਕੰਧਾਂ ਟੱਪ ਕੇ ਬਾਹਰ ਕੱਢਿਆ ਤਾਂ ਨਹੀਂ ਛੱਤ ਦੇ ਉੱਪਰ।